ਸੁਖਮਨੀ ਸਾਹਿਬ ਜੀ ਦੇ ਪਾਠ ਦੇ ਭੋਗ ਪਾਏ ਗਏ ਨੇ ਔਰ ਉਦਘਾਟਨ ਵੀ ਕੀਤਾ, ਤੇ ਕੀ ਕਹਿਣਾ ਚਾਹੁੰਦੇ?
ਇਹ ਇੱਕ ਪੁਰਾਣੀ ਹੈਰੀਟੇਜ ਬਿਲਡਿੰਗ ਸੀ, ਜਿਹਨੂੰ ਸਾਡੇ ਦਵਿੰਦਰ ਸਿੰਘ ਸੰਧੂ, ਜਿਹੜੇ ਸਬ ਡਿਵੀਜ਼ਨ ਦੇ dsp ਅਮਰਗੜ੍ਹ, ਤੇ SHO Amargarh ਨੇ ਮਿਲ ਕੇ ਇੱਕ ਬੜਾ ਅੱਛਾ ਬਾਹਰੋਂ ਉਹਨੂੰ ਮੇਨਟੇਨ ਕੀਤਾ ਗਿਆ, ਜਿਹੜਾ ਕਿ ਬੜਾ ਖਸਤਾ ਹਾਲਤ 'ਚ ਇਹ ਬਿਲਡਿੰਗ ਸੀਗੀ। ਤੇ dsp ਦੇ ਸਬ ਡਿਵੀਜ਼ਨ ਦਾ ਇੱਥੇ ਆਫਿਸ ਦੀ ਇਨਾਗੁਰੇਸ਼ਨ ਕੀਤੀ ਗਈ, ਉਦਘਾਟਨ ਕੀਤਾ ਗਿਆ, ਤਾਂ ਕਿ ਲੋਕੀ ਜਿਹੜੇ ਇੱਥੇ ਆਉਣ ਤੇ ਉਹਨਾਂ ਨੂੰ ਬੈਠਣ ਲਈ ਪ੍ਰੋਪਰ ਜਗ੍ਹਾ ਮਿਲੇ ਤੇ ਪ੍ਰੋਪਰ ਪਬਲਿਕ ਡੀਲਿੰਗ ਹੋ ਸਕੇ। ਉਹਨਾਂ ਦੇ ਰੀਡਰ ਦਾ ਰੂਮ ਬੜਾ ਵੱਡਾ ਹੁਣ, ਤਾਂ ਕਿ ਲੋਕਾਂ ਵਾਸਤੇ ਬੜਾ ਇੱਕ ਸੁਵਿਧਾ ਹੋ ਸਕੇ ਔਰ ਬੜਾ ਹੀ ਅੱਛਾ ਵਾਤਾਵਰਨ 'ਚ ਜਿਹੜੇ dsp ਸਾਡੇ ਇੱਥੇ ਲੱਗਣ ਅੱਗੇ ਤੋਂ ਵੀ, ਤੇ ਉਹ ਵੀ ਇੱਕ ਅੱਛੇ ਮਾਹੌਲ ਦੇ ਵਿੱਚ ਕੰਮ ਕਰ ਸਕਣ। ਉਸ ਦੀ ਸ਼ੁਰੂਆਤ ਲਈ ਅੱਜ ਪਾਠ ਕਰਾਏ ਗਏ ਸੀਗੇ, ਮਹਾਰਾਜ ਸਾਹਿਬ ਦਾ ਪ੍ਰਕਾਸ਼ ਕਰਾਇਆ ਗਿਆ ਸੀਗਾ ਤੇ ਅਰਦਾਸ ਕੀਤੀ ਗਈ ਸੀ ਤਾਂ ਕਿ ਇੱਥੇ ਲੋਕਾਂ ਨੂੰ ਨਿਆਂ ਮਿਲੇ ਤੇ ਵਧੀਆ ਤਰੀਕੇ ਨਾਲ ਇੱਥੇ ਕੰਮਕਾਜ ਹੋ ਸਕੇ।
ਸਰ, ਇੱਕ ਪਿਛਲੇ ਦਿਨੀਂ ਆਪਾਂ ਹਾਕੀ ਦਾ ਟੂਰਨਾਮੈਂਟ ਕਰਾਇਆ ਸੀਗਾ, ਉੱਥੇ ਇੱਕ ਸਮੱਸਿਆ ਰੱਖੀ ਸੀ ਤੁਹਾਡੇ ਸਾਹਮਣੇ ਟ੍ਰੈਫਿਕ ਦੀ ਅਮਰਗੜ੍ਹ ਦੀ, ਤੇ ਤੁਸੀਂ ਦੋ ਮੁਲਾਜ਼ਮ ਵੀ ਭੇਜੇ ਨੇ, ਉਹਦੇ ਲਈ ਸਮੂਹ ਪੱਤਰਕਾਰ ਭਾਈਚਾਰੇ ਵੱਲੋਂ ਤੁਹਾਡਾ ਧੰਨਵਾਦ ਵੀ ਕਰਦੇ ਹਾਂ।
ਨਹੀਂ, ਸ਼ੁਕਰੀਆ ਤੁਹਾਡਾ ਵੀ, ਕਿਉਂਕਿ ਜਿਹੜੀ ਗਰਾਊਂਡ ਲੈਵਲ ਤੋਂ ਜਿਹੜੀ ਸਾਨੂੰ ਇਨਪੁਟ ਆਉਂਦੀ ਹੈ, ਉਹ ਤੁਹਾਡੇ ਵਰਗੇ ਪੱਤਰਕਾਰ ਭਾਈਚਾਰੇ, ਤੁਸੀਂ ਸਾਰਾ ਦਿਨ ਤੁਸੀਂ ਵੀ ਪੁਲਿਸ ਵਾਂਗੂ ਫੀਲਡ 'ਚ ਰਹਿੰਦੇ ਹੋ ਤੇ ਤੁਹਾਡੇ ਕੋਲੇ ਵੀ ਇੱਕ ਮੁਸੀਬਤਾਂ ਲੋਕੀ ਆ ਕੇ ਦੱਸਦੇ ਆ, ਇੱਕ ਪੁਲਿਸ ਨੂੰ ਦੱਸਦੇ ਆ ਪੱਤਰਕਾਰ, ਕਿਉਂਕਿ ਪੱਤਰਕਾਰ ਇੱਕ ਇੱਦਾਂ ਦਾ ਸ਼ਖਸ ਹੈ ਜਿਹੜਾ ਕਿ ਲੋਕਾਂ ਦੀ ਆਵਾਜ਼ ਆਵਾਮ ਤੀਕਰ ਪਹੁੰਚਾ ਸਕਦਾ ਹੈ ਤੇ ਪੁਲਿਸ ਤੀਕਰ ਵੀ ਤੁਹਾਡੇ ਥਰੂ ਹੀ ਸਾਨੂੰ ਆਉਂਦੀ ਹੈ। ਤੇ ਇਸ 'ਚ ਤੁਹਾਡਾ ਵੀ ਬੜਾ ਸਹਿਯੋਗ ਹੈ ਤੇ ਮੈਂ ਕਹੂੰਗਾ ਅੱਗੇ ਵੀ ਸਹਿਯੋਗ ਕਰਦੇ ਰਹੋ ਤਾਂ ਕਿ ਅਸੀਂ ਛੋਟੀਆਂ ਛੋਟੀਆਂ ਚੀਜ਼ਾਂ ਨਾਲ ਹੋਰ ਸੁਧਾਰ ਲਿਆ ਸਕੀਏ। ਸਾਡੇ ਕੋਲੇ ਸ਼ਾਰਟੇਜ ਸੀਗੀ, ਉਸ ਦਿਨ ਵੀ ਮੈਂ ਤੁਹਾਨੂੰ ਕਮਿਟਮੈਂਟ ਕੀਤੀ ਸੀ, ਪਰ ਮੈਂ ਜਿੰਨਾ ਕਰ ਸਕਦਾ ਉਨਾ ਕੁ ਆਪਾਂ ਗੱਲ ਕੀਤੀ ਹੈ। ਤੇ ਹੁਣ ਅਸੀਂ ਇੱਕ ਰੋਸਟਰ ਬਣਾ ਤਾ ਹੈ, ਜਿਹੜੇ ਸਾਡੇ DPO ਦੇ ਜਿਹੜੇ ਹੈੱਡਕੁਆਟਰ ਦੇ ਸਾਡੇ ਆਫਿਸ ਦੇ ਸਟਾਫ ਹੈ, ਉਹਨਾਂ ਦਾ ਇੱਕ ਰੋਸਟਰ ਬਣਾ ਤਾ ਤਾਂ ਕਿ ਦੋ ਤਿੰਨ ਬੰਦੇ ਰੋਜ਼ ਇੱਥੇ ਆ ਕੇ ਬਾਜ਼ਾਰ ਦੇ ਵਿੱਚ, ਉਹ ਜਿਹੜਾ ਤੁਸੀਂ ਤੁਹਾਡੇ ਦੱਸਣ ਤੋਂ ਪੀਕ ਆਵਰਸ ਹੈ, ਉਹਦੇ ਵਿੱਚ ਅਸੀਂ ਉਹਨਾਂ ਦੀ ਡਿਊਟੀ ਲਾਈ ਹੈ ਤੇ ਆਸ ਕਰਦੇ ਹਾਂ ਉਹ ਵਧੀਆ ਤਰੀਕੇ ਨਾਲ ਡਿਊਟੀ ਕਰਨ ਤੇ ਸਬ ਡਿਵੀਜ਼ਨ DSP ਦੀ ਨਿਗਰਾਨੀ ਹੇਠ ਉਹ ਬੰਦੇ ਰਹਿਣਗੇ। ਤੇ ਜੇ ਅੱਗੇ ਸਾਡੇ ਕੋਲ ਬੰਦੇ ਆਏ ਤਾਂ ਅਸੀਂ ਹੋਰ ਵੀ ਦੇਵਾਂਗੇ ਤਾਂ ਕਿ ਹੋਰ ਲੋਕਾਂ ਨੂੰ ਆਸਾਨੀ ਰਹੇ।
ਸਰ, ਅਮਰਗੜ੍ਹ ਦੇ ਵਿੱਚ ਜਿਹੜਾ ਦੁਸਹਿਰੇ ਦਾ ਪ੍ਰੋਗਰਾਮ ਅੱਗੇ ਆ ਰਿਹਾ, ਬੜੇ ਧੂਮ-ਧਾਮ ਦੇ ਨਾਲ ਔਰ ਵੱਡੇ ਪੱਧਰ ਤੇ ਮਨਾਇਆ ਜਾਂਦਾ, ਬੜਾ ਇਕੱਠ ਹੁੰਦਾ, ਇਲਾਕੇ ਤੋਂ ਇਲਾਵਾ ਹੋਰ ਵੀ ਮਤਲਬ ਦੂਰੋਂ ਦੂਰੋਂ ਲੋਕ ਜਿਹੜਾ ਹੈਗੇ ਨੇ ਅਮਰਗੜ੍ਹ ਦਾ ਦੁਸਹਿਰਾ ਦੇਖਣ ਆਉਂਦੇ ਨੇ। ਪੁਲਿਸ ਵੱਲੋਂ ਕਿਸ ਤਰ੍ਹਾਂ ਦੇ ਜਿਹੜੇ ਪ੍ਰਬੰਧ ਕੀਤੇ ਗਏ?
ਬੜਾ ਸੁਣਨ ਚ ਆਇਆ ਵੀ ਪੁਰਾਣੇ ਟਾਈਮ ਤੇ ਬੜਾ ਮਸ਼ਹੂਰ ਹੈ ਉਹ ਦੁਸਹਿਰਾ ਮਨਾਇਆ ਜਾਂਦਾ। ਮੈਂ ਵੀ ਬੜਾ ਸੁਣਿਆ ਉਹਦੇ ਬਾਰੇ ਤੇ ਇਸ ਵਾਰੀ ਮੈਂ ਇੱਥੇ ਹੈਗਾ ਤੇ ਜ਼ਰੂਰ ਅਸੀਂ ਵਧੀਆ ਤਰੀਕੇ ਨਾਲ ਅਸੀਂ ਉਹਨੂੰ ਸਿਕਿਉਰਿਟੀ ਬੰਦੋਬਸਤ ਕਰਾਂਗੇ ਵਧੀਆ ਤਰੀਕੇ ਨਾਲ। ਅਸੀਂ ਫੋਰਸ ਦੀ ਡਿਮਾਂਡ ਵੀ ਕੀਤੀ ਹੈ, ਆਉਣ ਵਾਲੇ ਜਿਵੇਂ ਤਿਉਹਾਰ ਆ ਰਹੇ ਆ ਤੇ ਆਸ਼ਾ ਕਰਦੇ ਹਾਂ ਸਾਨੂੰ ਚੰਡੀਗੜ੍ਹੋਂ ਫੋਰਸ ਮਿਲੇ ਤਾਂ ਕਿ ਅਸੀਂ ਵਧੀਆ ਤਰੀਕੇ ਨਾਲ ਲੋਕੀ ਦੁਸਹਿਰਾ, ਦੀਵਾਲੀ ਜਿਹੜੇ ਆਉਣ ਵਾਲੇ ਤਿਉਹਾਰ ਹੈ, ਵਧੀਆ ਤਰੀਕੇ ਨਾਲ ਸ਼ਾਂਤੀਪੂਰਵਕ ਮਨਾਉਣ ਤੇ ਆਪਣਾ ਇੰਜੋਏ ਕਰਨ।
ਸਰ, ਇਲਾਕੇ ਦੇ ਲੋਕਾਂ ਨੂੰ, ਪੂਰੇ ਜ਼ਿਲ੍ਹੇ ਦੇ ਲੋਕਾਂ ਨੂੰ ਕੋਈ ਮੈਸੇਜ ਦੇਣਾ ਚਾਹੁੰਦੇ ਹੋ?
ਜ਼ਿਲ੍ਹੇ ਦੇ ਲੋਕਾਂ ਲਈ ਇਹੀ ਮੈਸੇਜ ਹੈ ਵੀ ਜਿਹੜੇ ਅਸੀਂ ਲਾਸਟ ਪਬਲਿਕ ਮੀਟਿੰਗ 'ਚ ਵੀ, ਜਿਹੜੀ ਪੀਸ ਕਮੇਟੀ ਦੀ ਮੀਟਿੰਗ 'ਚ ਵੀ ਕਿਹਾ ਸੀਗਾ ਵੀ ਜਿਹੜੇ ਨਸ਼ਿਆਂ 'ਚ ਲੋਕੀ ਫਸ ਚੁੱਕੇ ਆ, ਉਹਨਾਂ ਨੂੰ ਸਾਡੇ ਕੋਲੇ ਲੈ ਕੇ ਆਉਣ। ਮੈਂ ਐਜ਼ ਅ SSP ਕਹਿ ਰਿਹਾ ਵੀ ਅਸੀਂ ਉਹਨਾਂ 'ਤੇ ਕੋਈ FIR ਇੱਦਾਂ ਦੀ ਨਹੀਂ ਕਰਾਂਗੇ। ਅਸੀਂ ਉਹਨਾਂ ਨੂੰ ਵੱਧ ਤੋਂ ਵੱਧ ਟਰੀਟਮੈਂਟ, ਕੋਈ ਉਹਨਾਂ ਦਾ ਅਸੀਂ ਜਿਹੜੇ ਕਾਉਂਸਲਿੰਗ ਕਰਕੇ ਉਹਨਾਂ ਨੂੰ ਉਸ ਪਾਸੇ ਲੈ ਕੇ ਆਈਏ ਤਾਂ ਕਿ ਜਿਹੜੇ ਸਟਾਰਟਰਸ ਹੈਗੇ ਉਹਨਾਂ ਨੂੰ ਅਸੀਂ ਬਚਾ ਸਕੀਏ ਤੇ ਜਿਹੜੇ ਵੇਚਦੇ ਆ ਉਹਨਾਂ ਵਾਸਤੇ ਅਸੀਂ ਸਖਤੀ ਨਾਲ ਪੇਸ਼ ਆਵਾਂਗੇ ਤੇ ਸਾਨੂੰ ਵੱਧ ਤੋਂ ਵੱਧ ਇਨਫੋਰਮੇਸ਼ਨ ਦੇਣ ਤਾਂ ਕਿ ਜਿਹੜੇ ਮਾੜੇ ਅਨਸਰ ਹੈ ਅਸੀਂ ਉਹਨਾਂ 'ਤੇ ਸਖਤੀ ਨਾਲ ਪੇਸ਼ ਆ ਸਕੀਏ।
ਸਰ, ਬਾਰ-ਬਾਰ ਪੁਲਿਸ ਵੱਲੋਂ ਅਪੀਲਾਂ ਕਰਨ ਦੇ
ਇੰਨੀ ਇਨਫੋਰਸਮੈਂਟ ਨਹੀਂ ਕਰ ਪਾਉਂਦੀ, ਕਿਉਂਕਿ ਜੇ ਤੁਸੀਂ ਪ੍ਰੈਕਟੀਕਲ ਦੇਖੀ ਜਾਈਏ ਵੀ ਕਿਉਂਕਿ ਫੋਰਸ ਦੀ ਵੀ ਸ਼ਾਰਟੇਜ ਹੁੰਦੀ ਪੁਲਿਸ ਕੋਲ ਹੋਰ ਵੀ, ਪਰ ਇਹ ਇੱਕ ਪੇਰੈਂਟਸ ਨੂੰ ਖੁਦ ਰਿਸਪੋਂਸੀਬਲ ਆਪਾਂ ਨੂੰ ਹੋਣਾ ਚਾਹੀਦਾ। ਹਰੇਕ ਪਾਸੇ ਆਪਾਂ ਪ੍ਰਸ਼ਾਸਨ 'ਤੇ ਨਹੀਂ ਚੀਜ਼ਾਂ ਸੁੱਟ ਸਕਦੇ ਜਿੰਨ ਦੇਰ ਆਪਾਂ ਐਜ਼ ਅ ਪੇਰੈਂਟਸ ਵੀ ਆਪਾਂ ਨਹੀਂ ਹੁੰਦੇ। ਹੁਣ ਮੇਰੇ ਬੱਚੇ ਵੀ ਜ਼ਿੱਦ ਕਰਦੇ, ਪਰ ਮੈਂ ਆਪਣੇ ਬੱਚਿਆਂ ਨੂੰ ਕਦੀ ਨਹੀਂ ਅਲਾਓ ਕਰਦਾ ਜਿੰਨ ਦੇਰ ਉਹਨਾਂ ਦਾ ਕੋਈ ਲਾਇਸੈਂਸ ਨਾ ਬਣੇ। ਸੋ ਮੈਂ ਆਪਣਾ ਪੇਰੈਂਟਸ ਨੂੰ ਵੀ ਗੁਜ਼ਾਰਿਸ਼ ਕਰਦਾ ਵੀ ਆਪਣੇ ਬੱਚਿਆਂ ਦੀ ਸੇਫਟੀ ਵਾਸਤੇ ਹੈ, ਜੇ ਤੁਸੀਂ ਬੱਚਿਆਂ ਨੂੰ ਪਿਆਰ ਕਰਦੇ ਹੋ ਤੇ ਉਹਨਾਂ ਨੂੰ ਇੰਨਾ ਨਾ ਲਾਡ ਪਿਆਰ ਦਿਓ ਵੀ ਉਹਨਾਂ ਨੂੰ ਵਿਦਆਊਟ ਲਾਇਸੈਂਸ ਮੋਟਰਸਾਈਕਲ ਦਿਓ, ਤੇ ਪੇਰੈਂਟਸ ਦੀ ਵੀ ਇੱਕ ਜ਼ਿੰਮੇਵਾਰੀ ਬਣਦੀ ਹੈ।
ਅਸੀਂ ਆਪਣੇ ਦਫ਼ਤਰ DSP Ahmedgarh, ਜਿਹੜਾ ਕਿ ਪਹਿਲਾਂ ਬਣਿਆ ਹੋਇਆ ਸੀਗਾ, ਉਹਨੂੰ ਥੋੜ੍ਹਾ ਰੈਨੋਵੇਟ ਕਰਕੇ ਉਹਦੇ 'ਚ ਅਸੀਂ ਅੱਜ ਗੁਰੂ ਮਹਾਰਾਜ ਦਾ ਆਸਰਾ ਲੈ ਕੇ ਸੁਖਮਨੀ ਸਾਹਿਬ ਦੇ ਪਾਠ ਕਰਾਏ ਨੇ। ਉਸ ਤੋਂ ਬਾਅਦ ਮਾਨਯੋਗ SSP ਸਾਹਿਬ ਨੇ ਉਹਦਾ ਸਾਡੇ ਦਫ਼ਤਰ ਦਾ ਜਿਹੜਾ ਰਸਮੀ ਉਦਘਾਟਨ ਕੀਤਾ। ਤੋ ਇਹ ਸਾਰੇ ਸੱਜਣਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਵੀ ਅੱਜ ਇਸ ਸਮਾਗਮ 'ਚ ਸ਼ਾਮਲ ਹੋਏ ਨੇ। ਗੁਰੂ ਗ੍ਰੰਥ ਸਾਹਿਬ ਦਾ ਵੀ ਧੰਨਵਾਦ, ਤੁਹਾਡਾ ਵੀ ਸਾਰਿਆਂ ਦਾ ਬਹੁਤ ਧੰਨਵਾਦ ਜਿਨ੍ਹਾਂ ਨੇ ਆ ਕੇ ਇੱਥੇ ਰੌਣਕ ਵਧਾਈ ਆ। ਸੋ ਇਹ ਜਿਹੜਾ ਦਫ਼ਤਰ ਹੈ, ਸਬ ਡਿਵੀਜ਼ਨ ਦਾ ਦਫ਼ਤਰ ਹੈ, ਇਹ ਸਾਰੇ ਇਲਾਕੇ ਲਈ ਸੁਵਿਧਾ ਪ੍ਰਦਾਨ ਕਰਨ ਲਈ ਬਣਾਇਆ ਗਿਆ ਤਾਂ ਕਿ ਆਉਣ ਵਾਲੇ ਸਮੇਂ 'ਚ ਜਦੋਂ ਵੀ ਇੱਥੇ ਕੋਈ ਦਰਖਾਸਤੀ ਜਾਂ ਕੋਈ ਹੋਰ ਇੱਦਾਂ ਦੇ ਕੰਪਲੇਂਟੈਂਟ ਆਉਂਦੇ ਆ, ਉਹਨਾਂ ਨੂੰ ਬੈਠਣ ਦੇ ਵਿੱਚ, ਉਹਨਾਂ ਦੀ ਗੱਲ ਸੁਣਨ ਦੇ ਵਿੱਚ ਸੁਵਿਧਾ ਰਹੇ। ਇਹਨਾਂ ਚੀਜ਼ਾਂ ਨੂੰ ਧਿਆਨ ਵਿੱਚ ਰੱਖ ਕੇ ਇਹ ਤਿਆਰ ਕੀਤਾ ਗਿਆ।
ਸਰ, ਜਿਹੜੇ SSP ਸਾਹਿਬ ਵੱਲੋਂ ਆਪਾਂ ਨੂੰ ਮੁਲਾਜ਼ਮ ਵੀ ਦਿੱਤੇ ਗਏ ਨੇ ਦੋ, ਤੇ ਮੋਟਰਸਾਈਕਲ ਬਾਰੇ ਵੀ ਉਹ ਕਹਿ ਕੇ ਗਏ ਨੇ ਟ੍ਰੈਫਿਕ ਨੂੰ ਕੰਟਰੋਲ ਕਰਨ ਦੇ ਲਈ, ਕਹਿਣਾ ਚਾਹੁੰਦੇ ਹੋ?
ਹਾਂਜੀ, ਉਹ ਜਿੱਦਾਂ ਤੁਸੀਂ ਪਹਿਲਾਂ SSP ਸਾਹਿਬ ਨਾਲ ਗੱਲ ਕੀਤੀ ਆ, ਉਸ ਦਿਨ ਜਿਹੜੀ ਹਾਕੀ ਮੈਚ 'ਤੇ ਉਹਨਾਂ ਨੇ ਵਾਅਦਾ ਕੀਤਾ ਸੀ, ਉਹਨੂੰ ਪੂਰਾ ਕਰਦੇ ਹੋਏ ਉਹਨਾਂ ਨੇ ਆਪਾਂ ਨੂੰ ਦੋ ਮੁਲਾਜ਼ਮ ਸ਼ਾਮ ਨੂੰ 2 ਘੰਟੇ ਵਾਸਤੇ 6 ਤੋਂ 8, 8:30 ਵਜੇ ਤੱਕ ਦਿੱਤੇ ਆ, ਜਿਨ੍ਹਾਂ ਨੂੰ ਅਸੀਂ ਦੁਕਾਨਦਾਰਾਂ ਨਾਲ ਮੀਟਿੰਗ ਕਰਕੇ ਜਿਹੜੇ ਜਿਹੜੇ ਪੁਆਇੰਟ 'ਤੇ ਕੋਈ ਇੱਦਾਂ ਦੀ ਜਾਮ ਲੱਗਣ ਦੀ ਸੰਭਾਵਨਾ ਹੈਗੀ ਆ, ਉੱਥੇ ਅਸੀਂ ਉਹਨਾਂ ਨੂੰ ਤਾਇਨਾਤ ਕਰਦੇ ਹਾਂ। ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਮੋਟਰਸਾਈਕਲ ਵੀ ਆਪਾਂ ਨੂੰ ਇੱਕ ਇੱਥੇ ਵਾਸਤੇ ਮਿਲੂਗਾ, ਜਿਹਦੇ ਨਾਲ ਹੋਰ ਵੀ ਸਾਨੂੰ ਸੁਵਿਧਾ ਹੋਏਗੀ ਟ੍ਰੈਫਿਕ ਨੂੰ ਰੈਗੂਲੇਟ ਕਰਨ ਦੀ, ਜਾਂ ਸਕੂਲ ਜਾਂ ਕਾਲਜ ਦੀ ਛੁੱਟੀ ਦੇ ਟਾਈਮ 'ਤੇ ਜਿਹੜੀਆਂ ਕੋਈ ਉਹ ਸ਼ਰਾਰਤੀ ਅਨਸਰਾਂ ਦੀਆਂ ਸ਼ਿਕਾਇਤਾਂ ਆ ਰਹੀਆਂ ਨੇ, ਉਹਨਾਂ ਨੂੰ ਕਾਬੂ ਕਰਨ ਦੇ ਵਿੱਚ ਵੀ ਸਾਨੂੰ ਸਹਾਇਤਾ ਮਿਲੂਗੀ।
ਸਰ, ਇੱਕ ਹੋਰ
ਕਰ ਲਾਂਗੇ ਜੀ, ਜੇ ਉਹਨਾਂ ਨੂੰ ਸਮਝਾਵਾਂਗੇ ਵੀ ਜਿਹੜਾ ਕੋਈ ਨਹੀਂ ਕਰੂਗਾ, ਉਹ ਅਸੀਂ ਸੰਬੰਧਿਤ ਮਹਿਕਮੇ ਨੂੰ ਨਾਲ ਲੈ ਕੇ ਉਹਨਾਂ ਦੇ ਖਿਲਾਫ ਕਾਰਵਾਈ ਕਰਾਂਗੇ।